ਅਕਾਲ। ਢਿੱਲੋਂ ਸਾਹਿਬ, ਜਿਹੜੀ ਪਹਿਲੀ ਖਬਰ ਆ ਬੜੀ ਇੰਪੋਰਟੈਂਟ ਆ, ਆਪਾਂ ਅੱਗੇ ਵੀ ਗੱਲਬਾਤ ਕਰਦੇ ਆ। ਆ ਜਿਹੜੀ ਭਾਰਤ ਦੀ ਸਰਕਾਰ ਆ, ਮੋਦੀ ਸਰਕਾਰ, ਉਹਨੇ ਮੇਨ ਸਾਰੀਆਂ ਜਿਹੜੀਆਂ ਏਜੰਸੀਆਂ, ਮੇਨ ਕੋਰਟ ਵਗੈਰਾ ਸਾਰੇ ਜਿਹੜੇ ਉਹਨਾਂ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਚੋਣ ਕਮਿਸ਼ਨਰ ਵੀ ਉਹਦੇ ਅਧੀਨ, ਪੂਰਾ ਯਾਨੀ ਕਿ ਗਲਬਾ ਆਪਣਾ ਕਰ ਲਿਆ, ਕੋਈ ਵੀ ਕਿਸੇ ਵੀ ਜਗ੍ਹਾ ਤੋਂ ਨਿਕਲਣ ਦੀ ਜਗ੍ਹਾ ਹੈ ਨਹੀਂ। ਉਹਦੇ ਨਾਲ ਹੀ ਆ ਜਿਹੜੀ ਆਪਣੀ ਖਬਰ ਆ, ਉਹਦੇ ਨਾਲ ਹੀ ਆਪਾਂ ਉਹ ਵੀ ਗੱਲਬਾਤ ਕਰਾਂਗੇ। ਹੁਣ ਜਿਹੜਾ WhatsApp ਚੱਲਦਾ ਸੀਗਾ, ਕਿਉਂਕਿ ਸੋਸ਼ਲ ਮੀਡੀਆ ਭਾਰਤ ਦੇ ਵਿੱਚ ਪੂਰੀ ਦੁਨੀਆ 'ਚ ਬੜਾ ਸਟਰੋਂਗ ਆ ਤੇ ਇਹਨਾਂ ਨੂੰ ਨੰਗਾ ਕਰਦਾ ਇਹਨਾਂ ਨੂੰ ਆ, ਜੇ ਅਸੀਂ ਦੁਬਾਰਾ ਜਿੱਤ ਗਏ ਤਾਂ ਹੌਲੀ ਹੌਲੀ ਸੋਸ਼ਲ ਮੀਡੀਆ ਵੀ ਭਾਰਤ 'ਚੋਂ ਖਤਮ ਹੋ ਜਾਵੇ, ਸਾਡੀ ਜਿਹੜੀ ਸੱਚਾਈ ਆ ਬਾਹਰ ਨਾ ਨਿਕਲੇ। ਬਾਕੀ ਜਿਹੜਾ ਮੀਡੀਆ, ਗੋਦੀ ਮੀਡੀਆ ਨੇ ਝੂਠ ਬੋਲਣਾ ਹੀ ਆ ਤਾਂ ਉਹ ਬਾਹਰ ਨਹੀਂ ਪਤਾ ਲੱਗਦਾ, ਪਰ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਦਾ ਵੀ ਸਾਰਾ ਕੁਝ ਕੀ ਹੋ ਰਿਹਾ। ਵਕੀਲਾਂ ਨੇ ਸਟ੍ਰਾਈਕ ਕੀਤੀ, Supreme Court ਦੇ ਵਿੱਚ ਕੇਸ ਲੈ ਕੇ ਗਏ EVM ਮਸ਼ੀਨਾਂ ਦਾ ਵੀ, ਇਹਦੇ ਨਾਲ VVPAT ਨਾਲ ਸੰਬੰਧਿਤ ਜਿਹੜੀਆਂ ਵੀ ਉਹ ਗਿਣਤੀ ਹੋਣੀ ਚਾਹੀਦੀ ਹੈ, ਪਤਾ ਲੱਗੇ ਵੀ ਵੋਟਾਂ ਕਿਹਨੂੰ ਪਈਆਂ। Supreme Court ਨੇ ਉਹ ਸਾਰੀਆਂ ਜਿਹੜੀਆਂ ਪਟੀਸ਼ਨਾਂ ਉਹ ਰੱਦ ਕਰ ਦਿੱਤੀਆਂ, ਕਹਿੰਦੇ ਨਹੀਂ ਇੱਥੇ ਕੁਝ ਨਹੀਂ ਹੋਊਗਾ, ਮਸ਼ੀਨਾਂ ਸਾਂਭ ਕੇ ਰੱਖ ਲਿਓ, ਪਤਾ ਨਹੀਂ 4 ਮਹੀਨੇ ਕਿ 6 ਮਹੀਨੇ ਉਹਨੂੰ ਸਿਰ 'ਚ ਮਾਰ ਲਿਓ, ਬਾਅਦ ਦੇ ਵਿੱਚ ਕਹਿੰਦੇ ਪੁੱਛਣਾ ਨਹੀਂ ਪੀਵੇ, ਕੁੱਤਾ ਚੱਟੇ ਵਾਲਾ ਕੰਮ ਆ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਇਹਨਾਂ ਦੇ ਅਦਾਲਤਾਂ ਦੇ ਜੱਜ ਆ ਉਹਨਾਂ ਦੀ ਰੀੜ੍ਹ ਦੀ ਹੱਡੀ ਹੈਗੀ ਆ ਸਾਰੇ ਆ, ਸ਼ਾਇਦ ਜਿਹਨਾਂ ਫੈਸਲਾ ਦਿੱਤਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਚੀਫ ਜਸਟਿਸ ਬਣ ਜਾਊਗਾ ਜਾਂ ਰਾਜ ਸਭਾ ਦਾ ਮੈਂਬਰ ਬਣ ਜਾਊਗਾ। ਹੁਣ ਇਸ ਟਾਈਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦਾ ਜੀ ਇਹ ਬੰਦ ਕਰਨੀ ਚਾਹੁੰਦੇ ਸੀ EVM ਨੂੰ, ਇਹ ਆਹ ਕਰਨਾ ਚਾਹੁੰਦਾ ਸੀਗਾ, ਇਹ ਲੁੱਟਣਾ ਚਾਹੁੰਦੇ ਸੀ EVM ਨੂੰ, ਕਿਉਂਕਿ ਮੋਦੀ ਸਾਹਿਬ ਜਿਹੜੀ ਜ਼ਬਾਨ ਦੇ ਬੜੇ ਮਾਹਿਰ ਆ, ਪੂਰੀ ਦੁਨੀਆ ਨੂੰ ਮੂਰਖ ਬਣਾਈ ਜਾਂਦੇ ਆ। ਪਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜਾ WhatsApp ਆ ਉਹਦੇ ਤੇ ਵੀ ਕਹਿੰਦੇ ਜੀ ਸਾਨੂੰ ਪੂਰੀ ਜਾਣਕਾਰੀ ਮਿਲਣੀ ਚਾਹੀਦੀ ਆ, ਉਹ ਵੀ ਕੋਰਟ ਦੇ ਵਿੱਚ ਚੱਲ ਰਿਹਾ। ਤੇ ਵਜੇ ਹੁਣ ਸੋਸ਼ਲ ਮੀਡੀਆ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਹੋ, ਉੱਧਰ WhatsApp ਨੇ ਧਮਕੀ ਦੇ ਦਿੱਤੀ ਵੀ ਅਸੀਂ ਭਾਰਤ ਹੀ ਛੱਡ ਦੇਣਾ, ਕਿਉਂਕਿ ਉਹ ਕਿਹੜਾ ਪੰਜਾਬ ਇੰਡੀਆ ਨੇ ਵੀ ਝੁਕ ਜਾਣਗੇ ਇਹਨਾਂ ਦੇ ਮੂਹਰੇ। ਇਹ ਸਾਰੀ ਕੀ ਹੈ ਜਾਣਕਾਰੀ?
ਦੇਖੋ, ਗੱਲ ਇਹ ਹੈ ਕਿ ਕਈ ਚੀਜ਼ਾਂ ਤੁਸੀਂ ਇੱਕੇ ਵੇਲੇ ਇਕੱਠੀਆਂ ਪੇਸ਼ ਕਰਤੀਆਂ ਤੇ ਉਹਨਾਂ ਦਾ ਅਲੱਗ-ਅਲੱਗ ਜਵਾਬ ਦੇਣਾ ਪਊ। ਪਹਿਲੀ ਗੱਲ ਤਾਂ ਇਹ ਹੈ ਵੀ ਇਸ ਗੱਲ ਦੇ ਵਿੱਚ ਭੁਲੇਖਾ ਹੀ ਨਹੀਂ ਰਹਿਣਾ ਚਾਹੀਦਾ ਕਿ ਚਾਹੇ ਅਦਾਲਤ ਹੈ, ਚਾਹੇ ਅਫਸਰਸ਼ਾਹੀ ਹੈ, ਚਾਹੇ ਮੀਡੀਆ ਹੈ, ਇਹ ਸਿਸਟਮ ਜੇ ਆਪਾਂ ਕਹਿ ਦਈਏ ਸਿਸਟਮ ਇਸ ਕਿਸਮ ਦਾ, ਇਹਨੂੰ ਆਪਾਂ ਇੰਡੀਅਨ ਸਟੇਟ ਕਹਿੰਦੇ ਆ, ਇਹ ਸਾਰੇ ਇੱਕ ਦੂਜੇ ਦੇ ਪੂਰਕ ਹੈ, ਇੱਕ ਦੂਜੇ ਦੇ ਪਾਸੇ ਨਹੀਂ ਜਾ ਸਕਦੇ। ਜੇ ਕਿਸੇ ਪਾਸੇ ਕਿਸੇ ਗਰੀਬ ਗੁਰਬੇ ਦੇ ਉੱਤੇ ਧੱਕਾ ਹੁੰਦਾ ਹੋਵੇ, ਅਦਾਲਤਾਂ ਵੀ ਅੱਖਾਂ ਮੀਟ ਲੈਂਦੀਆਂ। ਕਿਸੇ ਘੱਟ ਗਿਣਤੀ ਦੇ ਉੱਤੇ ਜ਼ੁਲਮ ਹੁੰਦੇ ਹੋਣ, ਉਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੋਵੇ, ਉਹਨਾਂ ਨੂੰ ਮਾਰਿਆ ਜਾਂਦਾ ਹੋਵੇ, ਉੱਥੇ ਵੀ ਅਦਾਲਤਾਂ ਅੱਖਾਂ ਮੀਚ ਲੈਂਦੀਆਂ। ਜਸਵੰਤ ਸਿੰਘ ਖਾਲੜਾ ਨੇ 25,000 ਅਣਪਛਾਤੀਆਂ ਲਾਸ਼ਾਂ ਦਾ ਮਾਮਲਾ ਬੇਨਕਾਬ ਕੀਤਾ ਸੀ। ਮਾਮਲਾ Supreme Court ਤੱਕ ਗਿਆ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਤੱਕ ਗਿਆ। ਮੰਨਿਆ ਗਿਆ ਕਿ ਅਣਪਛਾਤੀਆਂ ਲਾਸ਼ਾਂ ਫੂਕੀਆਂ ਗਈਆਂ, ਲੇਕਿਨ ਅਣਪਛਾਤੀਆਂ ਲਾਸ਼ਾਂ ਦੇ ਵਿੱਚ ਜਿੰਦੇ ਬੰਦਿਆਂ ਨੂੰ ਅਣਪਛਾਤੀਆਂ ਲਾਸ਼ਾਂ ਜਿਨ੍ਹਾਂ ਨੇ ਤਬਦੀਲ ਕੀਤਾ ਹੈ, ਉਹਨਾਂ ਦੇ ਖਿਲਾਫ ਕੀ ਕਦੇ ਕੋਈ ਕਾਰਵਾਈ ਹੋਈ ਹੈ? ਕਾਰਵਾਈ ਕਿਉਂ ਨਹੀਂ ਕੀਤੀ ਅਦਾਲਤਾਂ ਨੇ?
ਉਲਟਾ ਅਦਾਲਤਾਂ ਨੇ ਇਹ ਗੱਲ ਕਹਿ ਦਿੱਤੀ ਸੀ, Supreme Court ਨੇ ਕਹਿਤਾ ਸੀਗਾ ਕਿ ਇਹ ਮਾਮਲਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਸੌਂਪਿਆ ਜਾਂਦਾ ਹੈ ਤੇ ਹਿਊਮਨ ਰਾਈਟਸ ਕਮਿਸ਼ਨ ਨੂੰ ਇਹ ਅਧਿਕਾਰ ਦਿੱਤਾ ਜਾਂਦਾ ਕਿ ਉਹ ਇਹਨਾਂ ਨੂੰ ਮੁਆਵਜ਼ਾ ਦਵਾ ਦੇ। ਗੁਨਾਹ ਕਰਨ ਵਾਲੇ ਨੇ ਗੁਨਾਹ ਕਰ ਲਿਆ, ਬੰਦੇ ਮਾਰਤੇ, ਉਹਨਾਂ ਦਾ ਗੁਨਾਹ ਮਾਫ ਹੋ ਗਿਆ ਤੇ ਉਸ ਗੁਨਾਹ ਦਾ ਇਵਜ਼ਾਨਾ ਕੀ ਦਿੱਤਾ ਕਿ ਜਿਹੜੇ ਮਰਨ ਵਾਲੇ ਹੈ, ਜਿਨ੍ਹਾਂ ਦੀ ਸ਼ਨਾਖਤ ਹੋ ਗਈ, ਉਹਨਾਂ ਦੇ ਘਰਦਿਆਂ ਨੂੰ ਲੱਖ ਲੱਖ, 2-2 ਲੱਖ ਰੁਪਇਆ ਦੇ ਦਿਓ। ਇਸ ਵਾਸਤੇ ਪਹਿਲੀ ਗੱਲ ਤਾਂ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਅਦਾਲਤਾਂ ਸਿਸਟਮ ਤੋਂ ਅਲੱਗ ਹੈ, ਅਦਾਲਤਾਂ ਵੀ ਸਿਸਟਮ ਦਾ ਇੱਕ ਅੰਗ ਹੈ। ਦੂਜੀ ਗੱਲ ਤੁਸੀਂ ਜ਼ਿਕਰ ਕਰ ਦਿੱਤਾ ਹੈ ਕਿ ਇਹ ਲੋਕ ਜਿਹੜੇ ਹੈਗੇ ਹੈ ਜੱਜ ਵਗੈਰਾ, ਜੱਜ ਵਗੈਰਾ ਵੀ ਸਾਡੇ ਸਮਾਜ ਦੇ ਵਿੱਚੋਂ ਆਏ ਹੈ, ਇਹਨਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਵਾਲੇ ਪਾਸੇ ਜਾਣਾ ਹੁੰਦਾ ਹੈ, ਇਹਨਾਂ ਨੇ ਵੀ ਪ੍ਰਮੋਸ਼ਨਾਂ ਲੈਣੀਆਂ ਹੁੰਦੀਆਂ। ਲੇਕਿਨ ਜੇ ਆਪਾਂ ਇਹ ਗੱਲ ਕਹਿ ਦਈਏ ਕਿ ਜਿਹੜੀਆਂ ਪਹਿਲਾਂ ਵੋਟਰ ਪਰਚੀਆਂ ਨਾਲ ਚੋਣਾਂ ਹੁੰਦੀਆਂ ਸੀ, ਕੀ ਉਹ ਨਿਰਪੱਖ ਹੁੰਦੀਆਂ ਸੀ? ਬਿਲਕੁਲ ਨਹੀਂ ਨਿਰਪੱਖ ਹੁੰਦੀਆਂ। ਉਸ ਵੇਲੇ ਵੀ ਆਪਾਂ ਦੇਖਿਆ ਕਿ ਜਿਹੜੇ ਪਾਵਰਫੁਲ ਬੰਦੇ ਹੁੰਦੇ, ਜਿਨ੍ਹਾਂ ਦੇ ਕੋਲੇ ਮੈਨ ਪਾਵਰ ਹੁੰਦੀ, ਜਿਨ੍ਹਾਂ ਦੇ ਕੋਲੇ ਸਰਕਾਰ ਹੁੰਦੀ ਹੈ, ਜਿਨ੍ਹਾਂ ਦੇ ਕੋਲੇ ਪੈਸਾ ਹੁੰਦਾ, ਸੱਤਾ ਹੁੰਦੀ ਹੈ, ਉਹ ਗੁੰਡਿਆਂ ਲਫੰਗਿਆਂ ਦੇ ਰਾਹੀਂ ਜਿਹੜੇ ਬੂਥਾਂ ਦੇ ਉੱਤੇ ਕਬਜ਼ੇ ਹੁੰਦੇ ਸੀ। ਉਦੋਂ ਵੀ ਕਬਜ਼ੇ ਹੁੰਦੇ ਸੀ, ਕਬਜ਼ੇ ਹੋ ਕੇ ਸਾਰਾ ਕੁਝ ਕਰ ਲੈਂਦੇ ਸੀ। ਇਸ ਕਰਕੇ ਜਿਹਨੂੰ ਆਪਾਂ ਲੋਕਤੰਤਰ ਕਹਿ ਦਿੰਦੇ ਹਾਂ, ਲੋਕਤੰਤਰ ਉਹ ਹੁੰਦਾ ਹੈ ਜਦੋਂ ਬਹੁ ਗਿਣਤੀ ਲੋਕਾਂ ਦੀ ਜਿਹੜੀ ਹੈ ਉਹ ਜਿਹੜੀ ਹੈ ਉਹਨਾਂ ਦੀ ਜਿਹੜੀ ਰਾਏ ਹੈ ਉਹਦਾ ਸਤਿਕਾਰ ਕੀਤਾ ਜਾਵੇ। ਲੇਕਿਨ ਇੱਥੇ ਬਹੁ ਗਿਣਤੀ ਲੋਕਾਂ ਦੀ ਸਥਿਤੀ ਕੀ ਹੈ, ਇਹਨੂੰ ਕੋਈ ਪੁੱਛਦਾ ਨਹੀਂ। ਜ਼ਿਕਰ ਤੁਸੀਂ WhatsApp ਦਾ ਕੀਤਾ ਕਿ WhatsApp ਵਾਲੇ ਇੱਥੋਂ ਚਲੇ ਜਾਣਗੇ, ਇਹ ਠੀਕ ਹੈ, ਸੋਸ਼ਲ ਮੀਡੀਆ ਅੱਜ ਦੇ ਯੁੱਗ ਦੇ ਵਿੱਚ ਇੱਕ ਇੰਡੀਪੈਂਡੈਂਟ ਸੋਚ ਹੈ, ਪਰ ਸੋਸ਼ਲ ਮੀਡੀਆ ਨੂੰ ਚਲਾਉਣ ਵਾਲੇ ਬੰਦੇ ਕਿਹੋ ਜਿਹੇ ਹੈ? ਇਸ ਵੇਲੇ ਸੋਸ਼ਲ ਮੀਡੀਆ ਦੀ ਜਿੰਨੀ ਦੁਰਵਰਤੋਂ ਹੁੰਦੀ ਹੈ, ਦੋ ਤਰ੍ਹਾਂ ਨੇ ਦੁਰਵਰਤੋਂ ਕੀਤੀ ਹੈ। ਜਾਂ ਤਾਂ ਪਹਿਲਾਂ RSS ਤੇ BJP ਵਾਲਿਆਂ ਨੇ ਕੀਤੀ ਹੈ, ਜਿਸ ਢੰਗ ਦੇ ਨਾਲ ਇਹਨਾਂ ਨੇ ਸੋਸ਼ਲ ਮੀਡੀਆ ਨੂੰ ਇਸਤੇਮਾਲ ਕਰਕੇ ਜਿਹੜੀ ਆਪਾਂ ਕਹਾਂਗੇ ਇੱਕ ਕਿਸਮ ਦਾ ਜਾਲੀ ਨੈਰੇਟਿਵ ਸਿਰਜ ਕੇ ਲੋਕਤੰਤਰ ਨੂੰ ਲੁੱਟਿਆ, ਉਹ ਸਾਡੇ ਸਾਹਮਣੇ ਹੈ। ਦੂਜਾ ਸੋਸ਼ਲ ਮੀਡੀਆ ਦਾ ਜਿਹੜਾ ਇਸਤੇਮਾਲ ਕੀਤਾ ਸਭ ਤੋਂ ਜ਼ਿਆਦਾ, ਚਾਹੇ ਉਹ ਦਿੱਲੀ 'ਚ ਕੀਤਾ, ਚਾਹੇ ਉਹ ਪੰਜਾਬ 'ਚ, ਉਹ ਆਮ ਆਦਮੀ ਪਾਰਟੀ ਨੇ ਕੀਤਾ ਹੈ। ਕੀ ਆਪਾਂ ਕਹੀਏ ਕਿ ਜਿਹੜਾ ਸੋਸ਼ਲ ਮੀਡੀਆ ਹੈਗਾ ਇਹਦੀ ਸਹੀ ਵਰਤੋਂ ਹੁੰਦੀ ਹੈ? ਬਹੁਤ ਸਾਰੇ ਲੋਕ ਇੱਥੇ ਇਹ ਹੈ ਕਿ ਤੁਹਾਡੀ ਧੀ ਦੀ ਭੈਣ ਦੀ ਕਰਦੇ ਹੈ, ਤੁਹਾਡਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਤੁਹਾਨੂੰ ਜ਼ਲੀਲ ਕਰ ਦਿੰਦੇ ਹੈ। ਇੱਕ ਭਲਾ ਮਾਨਸ ਬੰਦਾ ਹੈ, ਭਲੇ ਮਾਨਸ ਬੰਦੇ ਦੇ ਖਿਲਾਫ ਕੋਈ ਵੀ ਇਲਜ਼ਾਮ ਲਾ ਦਿਓ, ਜਿਹੜਾ ਬੰਦੇ ਨੂੰ ਬੋਲਣਾ ਆਉਂਦਾ, ਜਿਹਦੇ ਕੋਲੇ ਸਾਧਨ ਹੈ, ਉਹਦਾ ਇਲਜ਼ਾਮ ਚੱਲ ਜੂਗਾ। ਉਹ ਬੰਦਾ ਜਾ ਕੇ ਕਿੱਥੇ ਕਿੱਥੇ ਆਪਣੇ ਜਿਹੜੀਆਂ ਸਫਾਈਆਂ ਦੇਊਗਾ, ਕਿੱਥੇ ਕਿੱਥੇ ਜਾ ਕੇ ਗੱਲ ਕਰੂਗਾ। ਹਰ ਚੀਜ਼ ਹੈ ਜਿਹੜੀ, ਹਰ ਚੀਜ਼ ਦੇ ਉੱਤੇ ਕਿਸੇ ਕਿਸਮ ਦਾ ਕੰਟਰੋਲ ਚਾਹੀਦਾ ਹੈ। ਅਸੀਂ ਅਖਬਾਰਾਂ 'ਚ ਲਿਖਦੇ ਹਾਂ, ਟੈਲੀਵਿਜ਼ਨਾਂ ਦੇ ਉੱਤੇ ਆਪਾਂ ਜਾ ਕੇ ਬੋਲਦੇ ਹਾਂ, ਸਾਰਾ ਕੁਝ ਕਰਦੇ ਹਾਂ। ਅਗਰ ਅਸੀਂ ਕੋਈ ਇਤਰਾਜ਼ਯੋਗ ਟਿੱਪਣੀ ਕਰ ਦਈਏ, ਇਤਰਾਜ਼ਯੋਗ ਮਾਮਲਾ ਆ ਜੇ, ਬੰਦਾ ਸਾਨੂੰ ਨੋਟਿਸ ਦੇ ਸਕਦਾ ਕਿ ਭਾਈ ਤੁਸੀਂ ਤੇ ਮਾਫੀ ਮੰਗੋ, ਜੇ ਮਾਫੀ ਨਾ ਮੰਗੋਗੇ ਮੈਂ ਤੁਹਾਡੇ ਤੇ ਮਾਨਹਾਨੀ ਦਾ ਦਾਅਵਾ ਕਰੂੰਗਾ।
ਔਰ ਮਾਨਹਾਨੀ ਦੇ ਦਾਅਵੇ ਦੇ ਵਿੱਚ ਬੜੇ ਲੋਕਾਂ ਨੂੰ ਜਿਹੜਾ ਉਹ ਹਰਜਾਨਾ ਪੈਂਦਾ ਵੀ ਹੈ, ਬਹੁਤ ਸਾਰੇ ਲੋਕਾਂ ਨੂੰ ਸਜ਼ਾਵਾਂ ਵੀ ਹੁੰਦੀਆਂ। ਲੇਕਿਨ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਹਦੇ ਤੇ ਕੋਈ ਬੰਦਿਸ਼ ਹੀ ਹੈ ਨਹੀਂ। ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਲਾ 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 ਕਰੀ ਜਾਣ, ਜੋ ਮਰਜ਼ੀ ਕਿਸੇ ਨੂੰ ਕਰ ਦੇਣ, ਕਿਸੇ ਨੂੰ ਟਾਊਟ ਕਹਿ ਦਿਓ, ਕਿਸੇ ਨੂੰ ਕੁਛ ਕਹਿ ਦਿਓ, ਕਿਸੇ ਨੂੰ ਕੁਛ ਕਹਿ ਦਿਓ, ਇਹ ਸਾਰਾ ਕੁਝ ਸਾਡੇ ਸਾਹਮਣੇ ਹੈ। ਇਸ ਲਈ ਇਹ ਸਿਸਟਮ ਦੀਆਂ ਕਮੀਆਂ ਪੇਸ਼ੀਆਂ, ਮੁਕੰਮਲ ਤੌਰ ਦੇ ਉੱਤੇ ਸਿਸਟਮ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਉਹ ਕਮਜ਼ੋਰ ਕਰਨ ਵਾਲੇ ਬੰਦੇ ਜਿਹੜੇ ਹੈਗੇ, ਉਹਨਾਂ ਨੂੰ ਬਾਗੀ ਕਿਹਾ ਜਾਂਦਾ ਹੈ, ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਉਹਨਾਂ ਨੂੰ ਵੱਖਵਾਦੀ ਕਿਹਾ ਜਾਂਦਾ ਹੈ। ਉਹ ਆਪਣੇ ਹੱਕ ਮੰਗਦੇ ਹੈ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਆਦਿਵਾਸੀ ਵਿਚਾਰੇ ਲੜ ਰਹੇ ਹੈ, ਉਹਨਾਂ ਆਦਿਵਾਸੀਆਂ ਨੂੰ ਤਾਂ ਸੋਸ਼ਲ ਮੀਡੀਆ ਚਲਾਉਣਾ ਹੀ ਨਹੀਂ ਆਉਂਦਾ, ਉਹਨਾਂ ਦੇ ਖਿਲਾਫ ਵੀ ਸੋਸ਼ਲ ਮੀਡੀਆ ਨੂੰ ਇਸਤੇਮਾਲ ਕੀਤਾ ਜਾਂਦਾ। ਇਸ ਕਰਕੇ ਚੰਦੀ ਸਾਹਿਬ, ਆਪਾਂ ਮੰਨ ਨਹੀਂ ਸਕਦੇ। ਹਾਂ, ਇਹ ਗੱਲ ਠੀਕ ਹੈ ਕਿ ਜਿਹੜਾ ਸਾਡਾ ਅਦਾਲਤਾਂ ਦਾ ਸਿਸਟਮ ਹੈ, ਅਦਾਲਤਾਂ ਤਾਂ ਆਪ ਹੀ ਕਹਿ ਚੁੱਕੀਆਂ, ਆਪਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਜਦੋਂ ਚਾਰ ਜੱਜਾਂ ਨੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਕੋਈ ਤੀਜੀ ਧਿਰ, ਕੋਈ ਅਦਿੱਖ ਸ਼ਕਤੀ ਸਾਨੂੰ ਚਲਾ ਰਹੀ ਹੈ, ਉਹ ਸਾਡੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਇਹ ਤਾਂ ਪਹਿਲੇ ਹੀ ਗੱਲ ਆ ਗਈ ਹੈ। ਹਾਂ, ਜਿੱਥੋਂ ਤੱਕ ਰਹੀ, ਆਪਾਂ ਕਈ ਵਾਰੀ ਕਹਿ ਦਿੰਦੇ ਕਿ ਰੀੜ੍ਹ ਦੀ ਹੱਡੀ ਨਹੀਂ ਹੈਗੀ, ਰੀੜ੍ਹ ਦੀ ਹੱਡੀ ਵਾਲੇ ਕੁਝ ਬੰਦੇ, ਉਹਨਾਂ ਦੀ ਗਿਣਤੀ ਘੱਟ ਹੈ। ਹੁਣ ਇਹ ਅਗਲਾ ਸਵਾਲ ਇਹ ਹੁੰਦਾ ਕਿ ਆਪਾਂ ਕਿਸੇ ਵੀ ਸਿਸਟਮ ਨੂੰ ਨਾ ਤਾਂ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਸਕਦੇ ਹਾਂ, ਨਾ ਆਪਾਂ ਉਹਨੂੰ ਪ੍ਰਵਾਨ ਕਰ ਸਕਦੇ ਹਾਂ। ਕਮੀਆਂ ਪੇਸ਼ੀਆਂ ਹੈ, ਕਮੀਆਂ ਪੇਸ਼ੀਆਂ ਦੂਰ ਕਰਾਉਣ ਦੀ ਗੱਲ ਆਉਂਦੀ ਹੈ। ਮੰਨ ਲਓ ਆ ਹੁਣ ਚੋਣਾਂ ਹੁੰਦੀਆਂ, ਅੱਜ ਦੂਜੇ ਗੇੜ ਦੀਆਂ ਚੋਣਾਂ ਹੋ ਗਈਆਂ, ਹੋਰ ਕਰਦਾ ਕਰਾਉਂਦੇ 1 ਜੂਨ ਨੂੰ ਲਾਸਟ ਚੋਣਾਂ ਹੋ ਜਾਣਗੀਆਂ। 4 ਜੂਨ ਨੂੰ ਜੇ ਰਿਜ਼ਲਟ ਇਹ ਆ ਗਿਆ ਕਿ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਹਾਰ ਗਈ, ਫਿਰ ਕੀ ਆਪਾਂ ਸਰਟੀਫਿਕੇਟ ਦੇ ਦਾਂਗੇ ਵੀ ਈਵੀਐਮ ਠੀਕ ਹੈ? ਉਹਨੂੰ ਵੀ ਤਾਂ ਬਾਤ ਠੀਕ ਕਹਿ ਸਕਦੇ, ਕਿਉਂਕਿ ਕਿਸੇ ਨੂੰ ਤਾਂ ਕੋਈ ਨਾ ਕੋਈ ਨੁਕਸਾਨ ਹੁੰਦਾ। ਫਿਰ ਜਿਹੜੇ ਵਿਰੋਧ ਵਾਲੇ ਬੰਦੇ ਹੋਣਗੇ ਜੀ, ਉਹ ਕਹਿਣਗੇ ਈਵੀਐਮ ਇਹਨਾਂ ਨੇ ਇਸਤੇਮਾਲ ਕਰ ਲਏ। ਸਵਾਲ ਇਹ ਹੈ ਕਿ ਜਿਹੜਾ ਅਜੇ ਤੱਕ ਸਾਡਾ ਕਰੈਕਟਰ ਬਣਨਾ ਚਾਹੀਦਾ ਲੋਕਤੰਤਰਿਕ ਕਰੈਕਟਰ, ਲੋਕਤੰਤਰਿਕ ਕਰੈਕਟਰ ਹੈ ਨਹੀਂਗਾ। ਇਹ ਹੁਣ ਜਿਹੜਾ ਉਹਨਾਂ ਨੇ ਫੈਸਲਾ ਕੀਤਾ ਅਦਾਲਤਾਂ ਨੇ, ਉਹਨਾਂ ਨੂੰ ਅਦਾਲਤਾਂ ਵਾਲੇ ਜਿਹੜੇ ਜੱਜ ਹੈ, ਖੁਦਗਰਜ਼ੀਆਂ ਤਾਂ ਹਰ ਬੰਦਾ ਖੁਦਗਰਜ਼ ਹੁੰਦਾ ਹੈ, ਹਰ ਬੰਦਾ ਮੌਕਾ ਪ੍ਰਸਤ ਹੁੰਦਾ, ਭਾਲਦਾ ਵੀ ਕੁਛ ਨਾ ਕੁਛ ਹੋਵੇ। ਜਿਹੜਾ ਬੰਦਾ ਅੱਜ Supreme Court ਦਾ ਜੱਜ ਹੈ, ਉਹ ਕਹਿੰਦਾ ਜੇ ਮੈਂ ਚੀਫ ਜਸਟਿਸ ਬਣ ਜਾ ਤਾਂ ਮੇਰੀ ਜਿਹੜੀ ਹੈ ਟੌਰ ਟੱਪਾ ਹੋਊ। ਜੇ ਉਹ ਚੀਫ ਜਸਟਿਸ ਬਣ ਜਾਊਗਾ, ਕਲੋਜੀਅਮ ਦੇ ਉੱਤੇ ਉਹਦਾ ਕੰਟਰੋਲ ਹੋ ਜਾਊਗਾ, ਦੂਜੇ ਜੱਜਾਂ ਦੀ ਉਹ ਜਿਹੜੀ ਹੈ ਰਾਏ ਉਹਨੂੰ ਪ੍ਰਭਾਵਿਤ ਕਰ ਸਕਦਾ ਹੈ ਔਰ ਉਹਦੇ ਰਾਹੀਂ ਉਹ ਆਪਦੇ ਪੁੱਤ ਭਤੀਜਿਆਂ ਨੂੰ ਹਾਈ ਕੋਰਟਾਂ ਦੇ ਜੱਜ, ਸੁਪਰੀਮ ਕੋਰਟਾਂ ਦੇ ਜੱਜ ਬਣਾ ਸਕਦੇ। ਇਹ ਖੁਦਗਰਜ਼ੀ ਹਰ ਬੰਦੇ 'ਚ ਹੁੰਦੀ ਹੈ, ਇਹ ਉਸ ਪਾਸੇ ਨੂੰ ਜਾ ਸਕਦੇ ਹੈ। ਪਰ ਇਹਦਾ ਜਿਹੜਾ ਹੱਲ ਹੈ, ਇਹਦਾ ਜਿਹੜਾ ਤੋੜ ਹੈ, ਉਹ ਹੈ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਹੋਵੇ। ਜਾਗਰੂਕਤਾ ਪੈਦਾ ਕਰਕੇ ਤੁਸੀਂ ਲਹਿਰਾਂ ਇਹੋ ਜਿਹੀਆਂ ਮਜ਼ਬੂਤ ਖੜੀਆਂ ਕਰੋ ਕਿ ਜਿਹੜੀਆਂ ਲਹਿਰਾਂ ਜਿਹੜੀਆਂ ਸਰਕਾਰਾਂ ਨੂੰ, ਸਿਸਟਮ ਨੂੰ, ਕਿਉਂਕਿ ਸਿਸਟਮ ਜਿਹੜਾ ਇੱਕ ਆਪਣੇ ਆਪ 'ਚ ਬਣਿਆ, ਕਾਨੂੰਨ ਬਣਿਆ, ਕਿਤਾਬੀ ਹੈ।
ਇਹਨਾਂ ਨੂੰ ਜੇ ਤੁਸੀਂ ਆਪਣੇ ਹੱਕ ਵਿੱਚ ਇਸਤੇਮਾਲ ਕਰਵਾਉਣਾ, ਲੋਕਾਂ ਦੇ ਹੱਕ ਦੀ ਗੱਲ ਚੱਲੀ ਜਾਵੇ, ਤਾਂ ਲੋਕਾਂ ਦੀ ਵਿੱਚ ਜਾਗਰਤ ਹੋਣਾ ਜ਼ਰੂਰੀ ਹੈ। ਮੈਂ ਇੱਕੋ ਮਿਸਾਲ ਦੇਣੀ ਚਾਹੂੰਗਾ, ਕਿਸਾਨ ਅੰਦੋਲਨ ਹੈ, ਅਨਪੜ੍ਹ ਬੰਦੇ ਸੀ ਵਿਚਾਰੇ, ਕਿੰਨੇ ਕੁ ਪੜ੍ਹੇ ਲਿਖੇ ਸੀ? ਇੱਕ ਪਾਸੇ ਆਈਏਐਸ ਅਫਸਰ ਵੱਡੇ ਵੱਡੇ, ਚਾਰ ਚਾਰ ਵਜ਼ੀਰ, ਜੇ ਉਹਨਾਂ ਦੇ ਵਿੱਚੋਂ ਕੋਈ ਦੋ ਚਾਰ ਬੰਦੇ ਰਾਜੇਵਾਲ ਵਰਗੇ ਪੜ੍ਹੇ ਸੀਗੇ ਤੇ ਨਾਲ ਦੀ ਨਾਲ ਠੋਕ ਦਿੰਦੇ ਸੀ। ਲੇਕਿਨ ਉਹਨਾਂ ਨੇ ਇੱਕ ਢੰਗ ਦੇ ਨਾਲ ਆਪਣੀ ਮੂਵਮੈਂਟ ਨੂੰ ਚਲਾਇਆ। ਉਸ ਮੂਵਮੈਂਟ ਨੂੰ ਸਾਬੋਤਾਜ ਕਰਨ ਦੀਆਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਕਦੇ ਬੰਦਾ ਵੱਢ ਕੇ ਟੰਗਤਾ, ਲਓ ਜੀ ਕਹਿੰਦੇ ਇਹਨੇ ਬੇਅਦਬੀ ਕਰਤੀ, ਨਾ ਉਹਦਾ ਕੋਈ ਸਬੂਤ ਆ, ਨਾ ਕੋਈ ਲੈਣਾ ਦੇਣਾ, ਬੰਦਾ ਮੋਟੀ ਮੱਤ ਵਾਲਾ ਹੈ। ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਸਾਰਾ ਕੁਛ ਹੁੰਦਾ ਰਿਹਾ। ਇਹਦੇ ਬਾਵਜੂਦ ਵੀ ਜੇ ਉਹ ਅੰਦੋਲਨ ਕਾਮਯਾਬ ਹੋਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਪਈ ਹੈ, ਤਾਂ ਚੰਦੀ ਸਾਹਿਬ ਫਿਰ ਆਪਾਂ ਨੂੰ ਇਹ ਮੰਨਣਾ ਪਊਗਾ ਕਿ ਜਿੱਥੇ ਜਾਗਰਤ ਲੋਕ ਹੈਗੇ ਆ, ਠੀਕ ਤਰੀਕੇ ਨਾਲ ਚਲਾਉਂਦੇ ਆ, ਉੱਥੇ ਸਿਸਟਮ ਨੂੰ ਉਹ ਆਪਦੇ ਮੁਤਾਬਕ ਵੀ ਤੋਰ ਲੈਂਦੇ ਆ। ਪਰ ਜੇ ਅਸੀਂ ਭੇਡਾਂ ਬਣ ਕੇ ਬੈਠੇ ਰਵਾਂਗੇ ਕਿ ਜਿਹਨੇ ਕਰਤਾ ਉਹਦੇ ਮਗਰ ਲੱਗ ਲਏ, ਕੋਈ ਇੱਥੇ ਰਾਮ ਰਾਮ ਕਰੀ ਜਾਂਦਾ, ਕੋਈ ਮੰਦਰ ਦੇ ਚੱਕਰ 'ਚ ਤੁਰਿਆ ਫਿਰਦਾ, ਕੋਈ ਕਿਸੇ ਚੱਕਰ 'ਚ ਤੁਰਿਆ ਫਿਰਦਾ, ਉਸ ਤਾਂ ਫਿਰ ਆਹ ਕੁਛ ਹੋਊਗਾ ਜਿਹੜਾ ਹੁਣ ਹੋ ਹੀ ਜਾਂਦਾ ਹੈ ਜੀ।
ਹਾਂ, ਬਿਲਕੁਲ ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ।